ਮਨਪ੍ਰੀਤ ਇਯਾਲੀ ਕਿਸ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ?
ਉਹ ਅਕਾਲੀ ਦਲ ਤਾਂ ਸਾਰਿਆਂ ਦਾ ਵਾ ਨਾ, ਉਹ ਤਾਂ ਹੁਣ ਪ੍ਰਧਾਨ ਬਣੇ ਹੋਏ ਨੇ, ਉਹ ਤਾਂ ਸਾਰਿਆਂ ਦਾ ਅਕਾਲੀ ਦਲ ਆ ਨਾ।
ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਨਤੀਜਾ ਦੇਖਦੇ ਆ, ਤੁਸੀਂ ਬੜੇ ਸਹੀ ਤਰੀਕੇ ਨਾਲ ਫਤਿਹ ਕੀਤਾ ਆਪਣਾ ਇਲਾਕਾ, ਉਹ ਸਾਰਾ ਪੰਜਾਬ ਜਾਣਦਾ, ਤੇ ਉਦੋਂ ਸਵਾਲ ਖੜਦਾ ਕਿ ਮਨਪ੍ਰੀਤ ਇਯਾਲੀ ਹੁਣ ਕਿੱਧਰ ਵੱਲ ਨੂੰ ਸਟੈਂਡ ਕਰ ਰਹੇ? ਕੀ ਤੁਸੀਂ ਪੁਨਰ ਸੁਰਜੀਤ ਚ ਹੈਗੇ ਜੇ? ਨਹੀਂ, ਉਹ ਤਾਂ ਉਹ ਵੀ ਫਿਰ ਜਿਹੜੇ ਗੱਲ ਕਰਦੇ ਉਹ ਵੀ ਕਹਿ ਰਹੇ ਕਿ ਅਸੀਂ ਵੀ ਪੰਥਕ ਏਕਤਾ ਚਾਹੁੰਦੇ ਆ, ਪਰ ਹੋਵੇਗੀ ਕਿਸ ਸਟੇਟਸ ਦੇ ਉੱਤੇ?
ਜਦੋਂ ਸਾਰੇ ਤਿਆਗ ਤੇ ਆ ਜਾਣਗੇ, ਸਭ ਤੋਂ ਜਿਹੜਾ ਤਿਆਗ ਲਿਖ ਕੇ ਦੇਣ ਨੂੰ ਤਿਆਰ ਆ, ਉਹ ਵੀ ਦੇ ਦੇਣ, ਗੱਲ ਖਤਮ ਹੋ ਗਈ।
ਜੋ ਸਥਿਤੀਆਂ ਪੈਦਾ ਹੋ ਰਹੀਆਂ ਨੇ ਪੁਨਰ ਸੁਰਜੀਤ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ, ਤਿੰਨ ਸੌ ਅਠਾਈ ਸਰੂਪ ਵੱਖਰਾ ਚੱਲਦਾ ਪਿਆ, ਤੁਹਾਨੂੰ ਐਂ ਲੱਗਦਾ ਕਿ ਆਉਂਦੇ ਸਮੇਂ ਵਿੱਚ ਪੰਥਕ ਪੁਆੜ ਹੋਰ ਪੈ ਸਕਦਾ? ਪੁਨਰ ਸੁਰਜੀਤ ਅਕਾਲੀ ਦਲ ਨੇ ਇਹ ਤਾਂ ਦੱਸ ਦਿੱਤਾ ਕਿ ਮਨਰੇਗਾ ਦੇ ਨਾਲ ਲੈ ਕੇ ਉਹ ਲੋਕਾਂ ਦੇ ਨਾਲ ਨੇ, ਕਿਰਤੀਆਂ ਦੇ ਨਾਲ ਨੇ, ਪਰ ਉਹ ਲੋਕ ਜਾਣਨਾ ਚਾਹਣਗੇ ਕਿ ਤੁਸੀਂ ਕਰੋਗੇ ਕੀ, ਆਫਟਰ ਆਲ ਉਹਨਾਂ ਦੇ ਨਾਲ ਕਿਵੇਂ ਖੜੋਗੇ, ਉਹਨਾਂ ਉਹਨਾਂ ਦੀ ਆਵਾਜ਼ ਕਿੱਥੇ ਜਾ ਕੇ ਚੱਕੋਗੇ?
ਜੀ ਹਰ ਜਗ੍ਹਾ। ਪਹਿਲਾਂ ਤਾਂ ਕੱਲ ਵਿਧਾਨ ਸਭਾ 'ਚ ਚੱਕੀ ਆਵਾਜ਼ ਉਹਨਾਂ ਦੀ ਜੀ। ਕੱਲ ਸੈਸ਼ਨ ਸੀਗਾ ਜੋ ਜਦੋਂ ਆਇਆ ਸੀਗਾ ਮਤਾ, ਅਸੀਂ ਡਟ ਕੇ ਮਤੇ ਦੇ ਹੱਕ ਦੇ ਵਿੱਚ ਬਿਆਨ ਦਿੱਤਾ। ਹਰ ਜਗ੍ਹਾ ਕੱਲ ਨੂੰ ਕੋਈ ਵੀ ਪ੍ਰੋਟੈਸਟ ਕਰਨਾ ਪਿਆ, ਦਿੱਲੀ ਵੀ ਜਾਣਾ ਪਿਆ, ਜਾਵਾਂਗੇ ਅਸੀਂ।
ਜੀ।
ਅਸੀਂ ਬਕਾਇਦਾ ਪਿੰਡ ਵਾਈਜ਼ ਜਿਹੜੇ ਧਰਨੇ ਆ ਉਹਨਾਂ ਵਿੱਚ ਵੀ ਪਹੁੰਚਾਂਗੇ, ਸਾਰਿਆਂ ਨਾਲ ਸੰਪਰਕ ਕਰਾਂਗੇ, ਕਿਉਂਕਿ ਦੇਖੋ ਬਹੁਤ ਵੱਡਾ ਧੱਕਾ ਇਹ ਨਰੇਗਾ ਮਜ਼ਦੂਰਾਂ ਦੇ ਨਾਲ, ਜਿਨ੍ਹਾਂ ਲੋਕਾਂ ਦਾ ਗੁਜ਼ਾਰਾ ਚੱਲ ਰਿਹਾ ਸੀ ਹਨਾ। ਸਾਡੀਆਂ ਇਹਦੇ ਵਿੱਚ ਵੱਡਾ ਰੋਲ ਬੀਬੀਆਂ ਦਾ ਵਾ, ਪੈਂਹਠ ਪਰਸੈਂਟ ਔਰਤਾਂ ਨੇ ਜਿਹਦੇ ਵਿੱਚ ਕੰਮ ਕਰ ਰਹੀਆਂ ਸੀਗੀਆਂ, ਕਿਉਂਕਿ ਦੇਖੋ ਕਈ ਲੋਕ ਜਿਹੜੇ ਮਿਹਨਤਕਸ਼ ਲੋਕ ਆ, ਸੀਜ਼ਨ ਦੇ ਵਿੱਚ ਉਹਨਾਂ ਨੂੰ ਕੰਮ ਮਿਲ ਜਾਂਦਾ ਨਾ, ਦਿਹਾੜੀ ਮਿਲ ਜਾਂਦੀ ਆ। ਜਦੋਂ ਕਣਕ ਦਾ ਸੀਜ਼ਨ ਹੁੰਦਾ, ਝੋਨੇ ਦਾ ਸੀਜ਼ਨ ਹੁੰਦਾ, ਆਲੂ ਦਾ ਸੀਜ਼ਨ ਹੁੰਦਾ, ਮੱਕੀ ਦਾ ਸੀਜ਼ਨ ਹੁੰਦਾ, ਬਾਕੀ ਦਿਨਾਂ ਦੇ ਵਿੱਚ ਉਹਨਾਂ ਦਾ ਇਹ ਇੱਥੋਂ ਰੁਜ਼ਗਾਰ ਮਿਲ ਕੇ ਗੁਜ਼ਾਰਾ ਚੱਲ ਜਾਂਦਾ ਸੀਗਾ, ਤੇ ਪਿੰਡਾਂ ਦੀ ਡਿਵੈਲਪਮੈਂਟ ਵੀ ਹੋ ਰਹੀ ਸੀ, ਸਾਫ਼ ਸਫਾਈ ਵੀ ਹੋ ਰਹੀ ਸੀ, ਬਰਮ ਬਣਨੇ ਰਹੇ ਸੀਗੇ, ਛੱਪੜਾਂ ਦੀ ਸਫਾਈ, ਪਲਾਂਟੇਸ਼ਨ। ਫਿਰ ਜਿਵੇਂ ਮੇਰੇ ਹਲਕੇ ਜਿਹੜੇ ਖੇਡ ਪਾਰਕ ਬਣੇ ਨੇ, ਉਹ 'ਚ ਨਰੇਗਾ ਵਰਕਰਾਂ ਦਾ ਵੱਡਾ ਰੋਲ, ਉਹਨਾਂ ਨੇ ਆਪਦੀ ਮਿਹਨਤ ਨਾਲ ਬਣਾਏ ਨੇ। ਕਰੋੜਾਂ ਰੁਪਇਆ ਉਹਦੇ ਵਿੱਚ ਜਿਹੜਾ ਅਸੀਂ ਮਨਰੇਗਾ ਦੇ ਵਿੱਚੋਂ ਮੇਰੇ ਖਿਆਲ ਬਾਰਾਂ ਤੇਰਾਂ ਕਰੋੜ ਰੁਪਇਆ ਲੇਬਰ ਤੇ ਮਟੀਰੀਅਲ ਕੰਪੋਨੈਂਟ ਲਈ ਖਰਚਿਆ ਇਹਦੇ ਵਿੱਚ। ਸੋ ਉਹਨਾਂ ਨੂੰ ਸ਼ਰੇਆਮ ਹੀ ਧੱਕਾ ਉਹਨਾਂ ਦੇ ਨਾਲ, ਗਰੀਬ ਮਜ਼ਦੂਰਾਂ ਦੇ ਨਾਲ, ਦਲਿਤ ਭਾਈਚਾਰੇ ਨਾਲ ਬਹੁਤ ਵੱਡਾ ਜਿਹੜਾ ਧੱਕਾ ਕੀਤਾ ਹੈ।
ਅੱਛਾ, ਤੁਸੀਂ ਵੀ ਉੱਥੇ ਸੀਗੇ, ਤੁਸੀਂ ਵੀ ਦੇਖਿਆ ਪ੍ਰਗਟ ਸਿੰਘ ਨੇ ਜਿਹੜੀ ਗੱਲ ਕਹੀ ਹੈ, ਕੀ ਤੁਸੀਂ ਉਹਨਾਂ ਖੜਦੇ ਹੋ ਕਿ?
ਬਿਲਕੁਲ ਹਾਂ, ਮੈਂ ਤਾਂ ਸਰਕਾਰ ਮੈਂ ਵੀ ਸਰਕਾਰ ਨੂੰ ਕਿਹਾ ਵੀ ਤੁਸੀਂ ਜੋ ਪ੍ਰੋਗਰਾਮ ਜੇ ਲਿਖਣਾ ਪੰਜਾਬ ਦੇ ਭਲੇ ਦੇ ਲਈ, ਖਾਸ ਤੌਰ ਤੇ ਦਲਿਤ ਭਾਈਚਾਰੇ ਦੇ ਭਲੇ ਦੇ ਲਈ, ਕੋਈ ਵੀ ਜਿਹੜੇ ਇੱਦਾਂ ਦੇ ਮੁੱਦੇ ਆਉਂਦੇ ਆ, ਮੈਂ ਜਿਸ ਦਿਨ ਸਰਕਾਰ ਬਣੀ ਉਸ ਦਿਨ ਕਹਿ ਦਿੱਤਾ ਸੀ ਵੀ ਜਿੱਦਣ ਤੁਸੀਂ ਪੰਜਾਬ ਦਾ ਮਸਲਾ ਹੋਊ ਅਸੀਂ ਤੁਹਾਡੇ ਨਾਲ ਖੜਾਂਗੇ, ਜਿੱਥੇ ਤੁਸੀਂ ਸਹੀ ਹੋਵੋਗੇ ਨਾਲ ਖੜਾਂਗੇ, ਜਿੱਥੇ ਗਲਤ ਹੋਵੋਗੇ ਉਹਦੇ ਅਗੇਂਸਟ ਖੜਾਂਗੇ। ਹਰ ਗੱਲ ਤੇ ਹੁਣ ਹੱਦ ਵਧਾਉਣ ਦਾ ਮਸਲਾ ਆਇਆ, ਅਸੀਂ ਉਹਨੂੰ ਕਿਹਾ ਵੀ ਬਿਲਕੁਲ ਗਲਤ ਆ, ਜਿਹੜੀ ਔਨ ਮੈਰਿਟ ਵਧਣੀ ਚਾਹੀਦੀ ਆ, ਦੂਜੀ ਨਹੀਂ ਵਧਣੀ। ਲੈਂਡ ਪੂਲਿੰਗ ਆਇਆ, ਡਟ ਕੇ ਵਿਰੋਧ ਕੀਤਾ। ਸੋ ਜਿੱਥੇ ਵੀ ਸਹੀ ਨੂੰ ਸਹੀ, ਗਲਤ ਨੂੰ ਗਲਤ ਕਵਾਂਗੇ, ਜਿੱਥੇ ਪੰਜਾਬ ਦੀ ਗੱਲ ਆ ਉੱਥੇ ਨਾਲ ਖੜਾਂਗੇ।
ਅੱਛਾ, ਅੱਜ ਮੈਂ ਮੈਂ ਉਹੀ ਜਿਹੜੇ ਰਸਮੀ ਸਵਾਲ ਨੇ ਉਹ ਪੁੱਛਣੇ ਬਣਦੇ ਆ, ਤੁਸੀਂ ਇੱਥੇ ਮੌਜੂਦ ਹੋ ਤੇ ਮੈਂ ਪੁੱਛਣਾ ਵੀ ਚਾਹੁੰਦਾ ਆ, ਮਨਪ੍ਰੀਤ ਇਯਾਲੀ ਕਿਸ ਪਾਰਟੀ ਨੂੰ ਰਿਪਰੈਜ਼ੈਂਟ ਕਰ ਰਹੇ ਆ?
ਦੇਖੋ, ਅਸੀਂ ਪਹਿਲਾਂ ਤਾਂ ਅਕਾਲੀ ਦਲ ਨੂੰ ਪਾਸੇ ਸੀਗੇ, ਸੁਧਾਰ ਲਹਿਰ ਦਾ ਹਿੱਸਾ ਨਹੀਂ ਸੀਗੇ ਆਪਾਂ ਆਪਾਂ ਇੱਕ ਕਮੇਟੀ ਬਣੀ ਅਕਾਲ ਤਖਤ ਸਾਹਿਬ, ਉਹਦੇ ਮੈਂਬਰ ਬਣੇ।
ਜੀ।
ਉਸ ਤੋਂ ਬਾਅਦ ਭਰਤੀ ਕੀਤੀ।
ਜੀ।
ਭਰਤੀ ਕਰਨ ਤੋਂ ਬਾਅਦ ਅਸੀਂ ਚਾਹੁੰਦੇ ਸੀ ਇਹ ਭਰਤੀ ਬਈ ਅ, ਅਕਾਲੀ ਦਲ ਇਕੱਠਾ ਹੋਵੇ। ਭਰਤੀ ਤਾਂ ਉਸੇ ਅਕਾਲੀ ਦਲ ਦੀ ਕਰਨੀ ਸੀ ਨਾ, ਲੇਕਿਨ ਜੋ ਵੀ ਹੋਇਆ ਸਾਡੀ ਮਰਜ਼ੀ ਨਾਲ ਤਾਂ ਹੋਇਆ ਨਹੀਂ ਤੇ ਸਾਡੇ ਕੋਲੇ ਕੋਈ ਚਾਰਾ ਨਹੀਂ ਸੀ।
ਜੀ।
ਮੈਂ ਫੇਰ ਵੀ ਪਿੱਛੇ ਇਸ ਕਰਕੇ ਹਿੱਸਾ ਨਹੀਂ ਬਣਿਆ ਵੀ ਇਹਨੂੰ ਏਕਤਾ ਹੋਣੀ ਚਾਹੀਦੀ ਆ। ਐਫਰਟਸ ਕੀਤੇ ਆ ਉਹਨਾਂ, ਪਤਾ ਨਹੀਂ ਇਹਨਾਂ ਨੂੰ ਕੀ ਲੋੜ ਹੈਗੀ। ਲੇਕਿਨ ਫਿਰ ਜਿਹੜੇ ਬੰਦਿਆਂ ਦੇ ਮੈਂਬਰ ਬਣੇ, ਜਿਹੜਾ ਪੰਦਰਾਂ ਲੱਖ, ਉਹਨੂੰ ਕਿ- ਕਿ- ਉਹ ਕਹਿੰਦੇ ਤੁਹਾਡੇ ਕਰਕੇ ਮੈਂਬਰ ਬਣੇ ਅਸੀਂ, ਤੁਸੀਂ ਹੁਣ ਘਰ ਬੈਠੋਗੇ, ਸਾਨੂੰ ਕਿੱਥੇ ਛੱਡਣਾ, ਦੱਸੋ।
ਹੂੰ
ਫਿਰ ਉਸ ਤੋਂ ਬਾਅਦ ਇਲੈਕਸ਼ਨ ਦੇ ਵਿੱਚ ਅਸੀਂ ਇੱਕ ਫਤਵਾ ਲਿਆ ਲੋਕਾਂ ਤੋਂ ਵੀ ਆਹ ਮੁੱਦਿਆਂ ਨੂੰ ਲੈ ਕੇ ਆਹ ਸਾਡਾ ਸਟੈਂਡ ਰਿਹਾ ਵਾ, ਕੀ ਤੁਸੀਂ ਸਾਡੇ ਨਾਲ ਸਹਿਮਤ ਹੋ?
ਹੂੰ
ਜੇ ਤੁਸੀਂ ਸਹਿਮਤ ਹੋ, ਅਸੀਂ ਅੱਗੇ ਹੋਰ ਵਧਾਂਗੇ, ਤਕੜੇ ਹੋ ਕੇ ਫਿਰ ਕੰਮ ਕਰਾਂਗੇ, ਤੇ ਨਹੀਂ ਤੁਸੀਂ ਫਿਰ ਘਰੇ ਬਿਠਾ ਦਿਓ।
ਨਹੀਂ, ਮੇ- ਮੇਰਾ ਮੇਰੇ ਪੁੱਛਣ ਦੀ ਮੁਰਾਦ ਇਹ ਵੀ ਹੈ ਕਿ ਜਦੋਂ ਬਲਾਕ ਸੰਮਤੀ ਤੇ ਜ਼ਿਲ੍ਹਾ ਪਰਿਸ਼ਦ ਦੀਆਂ ਚੋਣਾਂ ਦਾ ਨਤੀਜਾ ਦੇਖਦੇ ਆ, ਤੁਸੀਂ ਬੜੇ ਤ- ਸਹੀ ਤਰੀਕੇ ਨਾਲ ਫਤਿਹ ਕੀਤਾ ਆਪਣਾ ਇਲਾਕਾ, ਉਹ ਸਾਰਾ ਪੰਜਾਬ ਜਾਣਦਾ ਹੈ, ਤੇ ਉਦੋਂ ਸਵਾਲ ਖੜਦਾ ਕਿ ਮਨਪ੍ਰੀਤ ਇਯਾਲੀ ਹੁਣ ਕਿੱਧਰ ਵੱਲ ਨੂੰ ਸਟੈਂਡ ਕਰ ਰਹੇ? ਕੀ ਤੁਸੀਂ ਪੁਨਰ ਸੁਰਜੀਤ ਚ ਹੈਗੇ ਜੇ?
ਬਿਲਕੁਲ ਬਿਲਕੁਲ।
ਹੈਗੇ ਹੋ?
ਹਾਂਜੀ ਹਾਂਜੀ।
ਮਤਲਬ ਮਨਪ੍ਰੀਤ ਇਯਾਲੀ ਪੁਨਰ ਸੁਰਜੀਤ ਅਕਾਲੀ ਦਲ ਦੇ ਲੀਡਰ ਨੇ?
ਬਿਲਕੁਲ, ਇਹਦੇ 'ਚ ਕੰਮ ਕਰ ਰਹੇ ਹਾਂ ਤੇ ਹੋਰ ਪੰਥਕ ਧਿਰਾਂ ਨੂੰ ਇਕੱਠੇ ਕਰਨ ਦੀ ਕੋਸ਼ਿਸ਼ ਕਰਾਂਗੇ। ਪੰਥਕ ਏਕਤਾ ਲਈ ਯਤਨ ਕਰਾਂਗੇ ਵੀ ਜਿੰਨੀਆਂ ਵੀ ਪੰਥਕ ਧਿਰਾਂ ਨੇ ਉਹਨਾਂ ਨੂੰ ਸਾਰਿਆਂ ਨੂੰ ਪਲੇਟਫਾਰਮ ਤੇ ਇਕੱਠਾ ਕੀਤਾ ਜਾਵੇ।
ਸੁਖਬੀਰ ਬਾਦਲ ਵਾਲਾ ਅਕਾਲੀ ਦਲ ਵੀ?
ਬਿਲਕੁਲ, ਉਹ ਦੇਖੋ, ਉਹ ਅਕਾਲੀ ਦਲ ਤਾਂ ਸਾਰਿਆਂ ਦਾ ਵਾ ਨਾ। ਉਹ ਤਾਂ ਹੁਣ ਪ੍ਰਧਾਨ ਬਣੇ ਹੋਏ ਨੇ, ਉਹ ਤਾਂ ਸਾਰਿਆਂ ਦਾ ਅਕਾਲੀ ਦਲ ਆ ਨਾ। ਉਹਦੀ ਭਰਤੀ ਕਰਨੀ ਸੀਗੀ, ਨਹੀਂ ਮੰਨੇ ਤਾਂ ਇਹ ਜੋ ਕੁਝ ਵੀ ਹੋਇਆ। ਸੋ ਇਸ ਲਈ ਅਸੀਂ ਹਮੇਸ਼ਾ ਹੀ ਪੰਥਕ ਏਕਤਾ ਦੇ ਹਾਮੀ ਆ।
ਨਹੀਂ, ਉਹ ਤਾਂ ਉਹ ਵੀ ਫਿਰ ਜਿਹੜੇ ਗੱਲ ਕਰਦੇ, ਉਹ ਵੀ ਕਹਿ ਦਿੰਦੇ ਕਿ ਅਸੀਂ ਵੀ ਪੰਥਕ ਏਕਤਾ ਚਾਹੁੰਦੇ ਆ, ਪਰ ਹੋਵੇਗੀ ਕਿਸ ਸਟੇਟਸ ਦੇ ਉੱਤੇ?
ਜਦੋਂ ਸਾਰੇ ਤਿਆਗ ਤੇ ਆ ਜਾਣਗੇ। ਸਭ ਤੋਂ ਜਿਹੜਾ ਤਿਆਗ ਲਿਖ ਕੇ ਦੇਣ ਨੂੰ ਤਿਆਰ ਆ, ਉਹ ਵੀ ਦੇ ਦੇਣ, ਗੱਲ ਖਤਮ ਹੋ ਗਈ ਇੱਕ।
ਹੂੰ ਅੱਛਾ ਇਯਾਲੀ ਸਾਹਿਬ, ਮੇਰਾ ਆਖਰੀ ਸਵਾਲ ਹੈ ਇਸ ਵੇਲੇ, ਜੋ ਸਥਿਤੀਆਂ ਪੈਦਾ ਹੋ ਰਹੀਆਂ ਨੇ ਅ, ਪੁਨਰ ਸੁਰਜੀਤ ਨੂੰ ਲੈ ਕੇ, ਅਕਾਲੀ ਦਲ ਨੂੰ ਲੈ ਕੇ, ਤਿੰਨ ਸੌ ਅਠਾਈ ਸਰੂਪ ਵੱਖਰਾ ਚੱਲਦਾ ਪਿਆ, ਤੁਹਾਨੂੰ ਐਂ ਲੱਗਦਾ ਕਿ ਆਉਂਦੇ ਸਮੇਂ ਵਿੱਚ ਪੰਥਕ ਅ, ਪੁਆੜ ਹੋਰ ਪੈ ਸਕਦਾ ਵੱਡਾ?
ਨਹੀਂ ਨਹੀਂ, ਇਕੱਠੇ ਵੀ ਹੋ ਸਕਦੇ, ਕੁਝ ਵੀ ਹੋ ਸਕਦਾ। ਲੜਾਈਆਂ ਵੀ ਚੱਲਦੀਆਂ ਨੇ, ਮਿਸਲਾਂ ਵਿੱਚ ਲੜਾਈਆਂ ਵੀ ਚੱਲਦੀਆਂ ਸੀ, ਏਕਾ ਵੀ ਹੁੰਦਾ ਸੀਗਾ, ਕੁਝ ਵੀ ਹੋ ਸਕਦਾ ਵਾ। ਸ਼ਾਇਦ ਚੰਗੇ ਲਈ ਹੋ ਰਿਹਾ ਹੋਵੇ।
ਠੀਕ ਹੈ।
ਇਹ ਤਾਂ ਸਮਾਂ ਦੱਸੂਗਾ ਨਾ। ਜੇ ਅ, ਅਸੀਂ ਨਾ ਚਾਹੁੰਦੇ ਹੋਏ ਵੀ ਜੇ ਗੁਰੂ ਸਾਹਿਬ ਨੇ ਜਾਂ ਪਰਮਾਤਮਾ ਨੇ ਜੋ ਕੁਝ ਕਰਾਇਆ ਵਾ, ਸ਼ਾਇਦ ਚੰਗੇ ਲਈ ਹੋ ਰਿਹਾ ਹੋਵੇ।
ਠੀਕ।
ਸ਼ਾਇਦ ਸਾਰਾ ਆਉਣ ਸਮੇਂ 'ਚ ਇਕੱਠੇ ਹੋ ਜਾਣ।
ਖੈਰ, ਅੱਜ ਇਹ ਮਸਲੇ ਜੋ ਵਿਚਾਰਨੇ ਜ਼ਰੂਰੀ ਸੀ। ਅੱਜ ਪੁਨਰ ਸੁਰਜੀਤ ਅਕਾਲੀ ਦਲ ਦੀ ਇੱਕ ਬੈਠਕ ਹੋਈ ਹੈ, ਜਿਸ ਦੇ ਵਿੱਚ ਜਿੱਥੇ ਮਨਰੇਗਾ ਨੂੰ ਲੈ ਕੇ ਕੁਝ ਗੱਲਾਂ ਵਿਸ਼ੇਸ਼ ਕਹੀਆਂ ਗਈਆਂ ਨੇ ਜਾਂ ਜਿਹੜੇ ਵਿਸ਼ੇਸ਼ ਵਾਅਦੇ ਕੀਤੇ ਗਏ ਨੇ, ਉਹਨਾਂ ਦੇ ਨਾਲ ਨਾਲ ਹੀ ਹੁਣ ਪਰਿਸਥਿਤੀਆਂ ਸ਼੍ਰੋਮਣੀ ਅਕਾਲੀ ਦਲ ਦੇ ਭਵਿੱਖ ਨੂੰ ਲੈ ਕੇ ਵੀ ਝਾਤ ਪਾ ਰਹੀਆਂ ਨੇ। ਖੈਰ, ਅ, ਸਵਾਲ ਇਹ ਸੀਗਾ ਕਿ ਮਨਪ੍ਰੀਤ ਇਯਾਲੀ ਦਾ ਕੀ ਪਲਾਨ ਹੈਗਾ, ਭਵਿੱਖ ਕੀ ਹੈਗਾ ਆ। ਹੋਰ ਬਹੁਤ ਸਾਰੀਆਂ ਚਰਚਾਵਾਂ ਚੱਲ ਰਹੀਆਂ ਸੀ। ਉਹਨੂੰ ਲੱਗਦਾ ਹੈ ਕਿ ਮਨਪ੍ਰੀਤ ਇਯਾਲੀ ਨੇ ਵੀ ਉਹਦੇ ਉੱਤੇ ਬਹੁਤ ਸਾਫ਼ ਤਰੀਕੇ ਨਾਲ ਇੱਕ ਕਲੈਰਿਟੀ ਪੇਸ਼ ਕਰ ਦਿੱਤੀ ਹੈ। ਔਰ ਰਹੀ ਗੱਲ ਮਨਰੇਗਾ ਦੀ, ਤੇ ਪੁਨਰ ਸੁਰਜੀਤ ਅਕਾਲੀ ਦਲ ਇਹ ਵੀ ਦਾਅਵਾ ਕਰਦਾ ਹੈ ਕਿ ਜੇ ਲੋੜ ਪੈਂਦੀ ਹੈ ਅ, ਦਿੱਲੀ ਜਾ ਕੇ ਧਰਨਾ ਲਾਉਣ ਦੀ, ਤਾਂ ਉਹ ਵੀ ਬੇਸ਼ੱਕ ਕੀਤਾ ਜਾਵੇਗਾ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।